ਦੋਸਤੋ, ਕੌਣ ਬਣੇਗਾ ਕਰੋੜਪਤੀ ਇੱਕ ਐਸਾ ਸ਼ੋਅ ਜਿਸਨੇ ਟੈਲੀਵਿਜ਼ਨ ਦੀ ਦੁਨੀਆ ਤੇ ਰਾਜ ਕੀਤਾ, ਜਿਸਨੇ ਨਾ ਸਿਰਫ ਮੇਕਰਸ ਦੀ ਜ਼ਿੰਦਗੀ ਬਣਾਈ ਬਲਕਿ ਬਹੁਤ ਸਾਰੇ ਕੰਟੈਸਟੈਂਟਸ ਦੀ ਜ਼ਿੰਦਗੀ ਵੀ ਬਹਾਰ ਨਾਲ ਭਰ ਦਿੱਤੀ। K B C ਦਾ ਸੋਲ੍ਹਵਾਂ ਸੀਜ਼ਨ ਚੱਲ ਰਿਹਾ ਹੈ। ਬੀਤੇ ਦਿਨੀ ਕੰਟੈਸਟੈਂਟ ਬੰਟੀ ਵਡੀਬਾ ਨੇ, ਜੋ ਕਿ ਇੱਕ ਆਦੀਵਾਸੀ ਇਲਾਕੇ ਨਾਲ ਸੰਬੰਧ ਰੱਖਦੇ ਸੀ, ਸ਼ੋਅ ਤੋਂ ਪੰਜਾਹ ਲੱਖ ਰੁਪਏ ਜਿੱਤੇ। ਹਾਲਾਂਕਿ ਉਹਨਾਂ ਨੂੰ ਸਵਾਲ ਇੱਕ ਕਰੋੜ ਦਾ ਪੁੱਛਿਆ ਗਿਆ ਸੀ, ਪਰ ਉਹਨਾਂ ਨੇ ਕੁਇਟ ਕਰਨਾ ਬਿਹਤਰ ਸਮਝਿਆ। ਅੱਜ ਅਸੀਂ ਤੁਹਾਨੂੰ ਸ਼ੋਅ ਦੇ ਐਸੇ ਕੰਟੈਸਟੈਂਟਸ ਬਾਰੇ ਦੱਸਾਂਗੇ ਜੋ ਇਸ ਸ਼ੋਅ ਦਾ ਹਿੱਸਾ ਵੀ ਬਣੇ ਅਤੇ ਕਰੋੜਪਤੀ ਵੀ। ਸਭ ਤੋਂ ਪਹਿਲਾ ਨਾਮ ਆਉਂਦਾ ਹੈ ਹਰਸ਼ਵਰਧਨ ਨਵਾਥੇ ਦਾ। K B C ਦੇ ਪਹਿਲੇ ਸੀਜ਼ਨ ਵਿੱਚ, ਜੋ ਕਿ ਸਾਲ ਦੋ ਹਜ਼ਾਰ ਤੋਂ ਦੋ ਹਜ਼ਾਰ ਦੋ ਤੱਕ ਚੱਲਿਆ, ਹਰਸ਼ਵਰਧਨ ਨਵਾਥੇ ਉਸ ਸਮੇਂ ਵਿੱਚ ਕਰੋੜਪਤੀ ਬਣਨ ਵਾਲੇ ਪਹਿਲੇ ਸ਼ਖਸ ਬਣੇ ਸੀ, ਜੋ ਕਿ ਇੱਕ ਸਟੂਡੈਂਟ ਸਨ। ਇਸ ਤੋਂ ਬਾਅਦ ਸੀਜ਼ਨ ਦੋ ਵਿੱਚ ਕੰਟੈਸਟੈਂਟ ਬ੍ਰਜੇਸ਼ ਬੇਦੀ ਨੇ ਇੱਕ ਕਰੋੜ ਰੁਪਏ ਜਿੱਤੇ ਸੀ ਤੇ ਉਹ ਵੀ ਕਰੋੜਪਤੀ ਬਣ ਗਏ ਸੀ। ਸੀਜ਼ਨ ਦੋ ਦੇ ਇਸ ਐਪੀਸੋਡ ਵਿੱਚ ਕਾਜੋਲ ਅਤੇ ਅਜੇ ਦੇਵਗਨ ਵੀ ਨਜ਼ਰ ਆਏ ਸੀ। ਸ਼ੋਅ ਦਾ ਥਰਡ ਸੀਜ਼ਨ ਸ਼ਾਹਰੁਖ ਖਾਨ ਨੇ ਹੋਸਟ ਕੀਤਾ ਸੀ। ਇਸ ਸੀਜ਼ਨ ਵਿੱਚ ਝਾਰਖੰਡ ਦੇ ਰਹਿਣ ਵਾਲੇ ਰਾਹਤ ਤਸਲੀਮ ਨੇ ਇੱਕ ਕਰੋੜ ਰੁਪਏ ਜਿੱਤੇ ਸੀ। ਅਗਲੇ ਸੀਜ਼ਨ ਵਿੱਚ ਕੰਪਿਊਟਰ ਆਪਰੇਟਰ ਦਾ ਕੰਮ ਕਰਨ ਵਾਲੇ ਸੁਸ਼ੀਲ ਕੁਮਾਰ ਨੇ ਵੀ ਪੰਜ ਕਰੋੜ ਜਿੱਤ ਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਉਹਨਾਂ ਤੋਂ ਅਮਿਤਾਭ ਬੱਚਨ ਵੀ ਕਾਫੀ ਇੰਪ੍ਰੈਸ ਹੋਏ ਸੀ। ਸੁਸ਼ੀਲ ਤੋਂ ਇਲਾਵਾ ਅਨਿਲ ਕੁਮਾਰ ਸਿਨਹਾ ਨੇ ਵੀ ਇਸ ਸ਼ੋਅ ਤੋਂ ਇੱਕ ਕਰੋੜ ਰੁਪਏ ਜਿੱਤਿਆ ਸੀ। K B C ਦਾ ਸੀਜ਼ਨ ਛੇ ਕਾਫੀ ਖਾਸ ਰਿਹਾ ਕਿਉਂਕਿ ਉਸ ਵਿੱਚ ਇੱਕ ਨਹੀਂ ਬਲਕਿ ਦੋ ਕਰੋੜਪਤੀ ਬਣੇ ਸੀ। ਇਹਨਾਂ ਵਿੱਚੋਂ ਇੱਕ ਸੀ ਸੁਨਮੀਤ ਕੌਰ ਸਾਹਨੀ ਤੇ ਦੂਸਰਾ ਸੀ ਮਨੋਜ ਕੁਮਾਰ ਰੈਣਾ। K B C season ਸੱਤ ਵਿੱਚ ਵੀ ਇੱਕ ਨਹੀਂ ਬਲਕਿ ਦੋ ਕਰੋੜਪਤੀ ਬਣੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀ ਮੁਹੰਮਦ ਰੰਗਰੇਜ਼ ਤੇ ਦੂਸਰੇ ਦਾ ਨਾਮ ਸੀ ਫਿਰੋਜ਼ ਫਾਤਿਮਾ। ਇਸੇ ਤਰ੍ਹਾਂ ਐਨਜੀਓ ਵਰਕਰ ਅਨਾਮਿਕਾ ਮਜ਼ਮੂਦਾਰ ਨੇ ਕੌਣ ਬਣੇਗਾ ਕਰੋੜਪਤੀ ਨੌਂ ਵਿੱਚ ਇੱਕ ਕਰੋੜ ਰੁਪਏ ਜਿੱਤਿਆ ਤੇ ਕਰੋੜਪਤੀ ਬਣੀ। ਸੀਜ਼ਨ ਦਸ ਵਿੱਚ ਵਿਨੀਤਾ ਜੈਨ ਨੇ ਇੱਕ ਕਰੋੜ ਰੁਪਏ ਜਿੱਤੇ ਤੇ ਉਹ ਸੀਜ਼ਨ ਦਸ ਦੀ ਕਰੋੜਪਤੀ ਬਣੀ। ਕੌਣ ਬਣੇਗਾ ਕਰੋੜਪਤੀ ਦੇ ਸੀਜ਼ਨ ਗਿਆਰਾਂ ਵਿੱਚ ਜਹਾਨਾਬਾਦ ਦੇ ਸਨੋਜ ਰਾਜ ਨੇ ਕਰੋੜਾਂ ਦੀ ਇਨਾਮ ਰਾਸ਼ੀ ਜਿੱਤੀ ਸੀ। ਇਸੇ ਤਰ੍ਹਾਂ ਆਗਰਾ ਦੀ ਰਹਿਣ ਵਾਲੀ ਹਿਮਾਨੀ ਬੁੰਦੇਲ ਨੇ ਕੌਣ ਬਣੇਗਾ ਕਰੋੜਪਤੀ ਸੀਜ਼ਨ ਤੇਰਾਂ ਵਿੱਚ ਇੱਕ ਕਰੋੜ ਤੇ ਲਗਜ਼ਰੀ ਕਾਰ ਸ਼ੋਅ ਵਿੱਚੋਂ ਜਿੱਤੀ ਸੀ। K B C season ਚੌਦਾਂ ਵਿੱਚ ਮਹਾਰਾਸ਼ਟਰ ਦੀ ਕਵਿਤਾ ਚਾਵਲਾ ਨੇ ਇੱਕ ਕਰੋੜ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ। ਉਹ ਕੇਵਲ ਬਾਰ੍ਹਵੀਂ ਤੱਕ ਪੜ੍ਹੀ ਸੀ ਤੇ ਉਸਨੇ ਅਮਿਤਾਭ ਬੱਚਨ ਤੱਕ ਨੂੰ ਹੈਰਾਨ ਕਰ ਦਿੱਤਾ ਸੀ। ਸੋ ਦੋਸਤੋ, ਇਹ ਸੀ ਹੁਣ ਤੱਕ ਦੇ ਕੌਣ ਬਣੇਗਾ ਕਰੋੜਪਤੀ ਦੇ ਵਿਨਰ ਕਰੋੜਪਤੀ। ਬਾਕੀ ਨਵੇਂ ਸੀਜ਼ਨ ਬਾਰੇ ਤੁਹਾਡਾ ਕੀ ਵਿਚਾਰ ਹੈ ਔਰ ਕੀ ਤੁਸੀਂ ਇਸ ਸ਼ੋਅ ਵਿੱਚ ਪਾਰਟਿਸਿਪੇਟ ਕਰਨਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਟਰਟੇਨਮੈਂਟ ਨਾਲ ਜੁੜੀਆਂ ਖਾਸ ਅਪਡੇਟਸ ਲਈ ਦੇਖਦੇ ਰਹੋ Arash Entertainment.